ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ Talwandi Sabo ਟਰੈਕਟਰ ਦੀ ਮੰਡੀ ਤੇ ਤੇ ਬਾਈ ਘਾਕਣਾ ਆਪਣੇ ਨਾਲ ਹੈਗਾ, ਸਾਰੀ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਤਿ ਸ਼੍ਰੀ ਅਕਾਲ ਬਾਈ ਕਾਕਣਾ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ, ਠੀਕ ਹੈ ਬਾਈ।
ਤੇ ਮੇਨ ਲੋਕੇਸ਼ਨ ਬਾਈ ਜੀ?
Talwandi Sabo ਜੀ।
ਠੀਕ ਆ ਜੀ। ਤੇ ਕਿੰਨੇ ਟਰੈਕਟਰ ਲੈ ਕੇ ਆਏ ਬਾਈ ਜੀ ਅੱਜ?
ਅੱਜ ਹੈਗੀ ਆ ਦਸ ਕਟਰੇ।
ਦਸ ਕੁ ਟਰੈਕਟਰ।
ਹਾਂ,
ਤਕਰੀਬਨ ਬਾਈ ਜੀ ਬਾਈ ਕੋਲੇ ਘੈਂਟ ਘੈਂਟ ਕੰਡੀਸ਼ਨਾਂ ਦੇ ਟਰੈਕਟਰ ਹੁੰਦੇ ਨੇ। ਅੱਠ ਸੌ ਪਚਵੰਜਾ ਦਾ ਬਾਈ ਨੂੰ ਵੀ ਕਿੰਗ ਮੰਨਿਆ ਜਾਂਦਾ ਹੈਗਾ। ਅੱਠ ਸੌ ਪਚਵੰਜਾ ਜਿਹੜਾ ਮਰਜ਼ੀ ਖਰੀਦ ਲਓ ਨਾ।
ਹਾਂ, ਜਿਹੜਾ ਮਾਰ।
ਠੀਕ ਹੈ ਜੀ। ਚਲੋ ਬਈ ਆਪਾਂ ਸਟਾਰਟ ਕਰਾਂਗੇ ਸੋਨਾਲੀਕਾ ਤੋਂ ਤੇ ਸੱਠ ਆਰ ਐਕਸ ਐਮ ਐਮ ਤੋਂ।
ਹਾਂ,
ਤੇ ਮਾਡਲ ਬਾਈ ਜੀ?
ਤੇਰਾਂ ਜੀ।
ਲੈ ਵੀ ਤੇਰਾਂ ਮਾਡਲ ਆ, ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਦਾ ਰੀਜਨਲ ਆ।
ਠੀਕ ਹੈ ਜੀ। ਲਓ ਵੀ ਰੰਗ ਪੇਂਟ ਦਾ।
ਟਰੈਕਟਰ ਸਾਫ ਆ ਪੂਰਾ।
ਲੈ ਵੀ ਪੂਰਾ ਸਾਫ ਹੈਗਾ। ਪਾਵਰ ਪਾਵਰ ਵੀ ਦੇਖੋ ਬਾਈ ਜੀ, ਪੂਰਾ ਸਾਫ ਪਿਆ ਹੈਗਾ।
ਹਾਂਜੀ।
ਬਾਕੀ ਚੈੱਕ ਕਰ ਲਓ ਬਾਈ ਕੰਡੀਸ਼ਨ ਟਰੈਕਟਰ ਦੀ, ਓਕੇ ਰਿਪੋਰਟ 'ਚ ਪਈ ਆ। ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਜੀ ਤਿੰਨ ਪਝੱਤਰ ਆ।
ਠੀਕ ਆ ਜੀ। ਤੇ ਮੌਕੇ ਤੇ ਮਾਨਤਾਨ
ਸਾਢੇ ਤਿੰਨ ਤੋਂ ਦੇ ਦੇ।
ਲੈ ਵੀ ਸਾਢੇ ਤਿੰਨ ਦਾ ਦੇ ਦਾਂਗੇ, ਪੱਚੀ ਹਜ਼ਾਰ ਪਹਿਲੀ ਉਡਾ ਦਾ ਬਾਈ ਨੇ। ਤੇ ਜੇ ਟਾਇਰਾਂ ਦੀ ਗੱਲ ਕਰੀ ਬਾਈ ਜੀ ਇਹਦੇ?
ਟਾਇਰ ਹੋਣਗੇ ਜੀ ਪਝੱਤਰ ਤੋਂ ਅੱਸੀ ਪੈਸੇ।
ਪਚੱਤਰ ਤੋਂ ਅੱਸੀ ਪੈਸੇ। ਲੈ ਵੀ ਕੰਡੀਸ਼ਨ ਵੀ ਪੂਰੀ ਸਾਫ ਹੀ ਹੈਗੀ।
ਸੀਐਟ ਕੰਪਨੀ ਟਾਇਰ ਆ।
ਠੀਕ ਆ ਜੀ। ਤੇ ਲਓ ਬਾਈ ਜੀ ਅੱਗੇ ਹੈਗਾ ਨਿਊ ਹਾਲੈਂਡ ਛੱਤੀ ਤੀਹ ਸੁਪਰ ਵਾਲਾ।
ਸੁਪਰ।
ਲੈ ਬਾਈ ਜੀ ਸਾਈਡ ਗੇਅਰ ਚ ਹੈਗਾ, ਛਾਤਰੀ ਲੱਗੀ ਹੋਈ ਹੈਗੀ ਵਧੀਆ।
ਹਾਂ
ਤੇ ਟਰੈਕਟਰ ਦੀ ਕੰਡੀਸ਼ਨ ਬੜੀ ਸਾਫ ਹੋਈ ਹੈ।
ਹਾਂਜੀ, ਪੂਰਾ ਸਾਫ ਟਰੈਕਟਰ ਆ, ਫਸਟ ਕੁਆਲਿਟੀ ਹੈ।
ਤੇ ਮਾਡਲ ਬਾਈ ਜੀ? ਫਸਟ ਕੁਆਲਿਟੀ ਦਾ।
ਹਾਂਜੀ, ਤੇਰਾਂ ਮਾਡਲ ਆ।
ਤੇ ਲੈ ਵੀ ਇਹ ਵੀ ਤੇਰਾਂ ਮਾਡਲ ਹੈਗਾ, ਹਾਈ ਲੋ ਦੇ ਵਿੱਚ ਆ, ਮੀਡੀਅਮ ਨਹੀਂ ਹੈਗਾ ਬਾਈ ਜੀ ਇਹ ਚ।
ਆਏ ਹਾਈ ਲੋ ਦੇ ਵਿੱਚ ਆ। ਹਾਂਜੀ,
ਚੌਦਾਂ ਦੇ ਟਾਇਰ ਨੇ ਬਾਈ ਜੀ। ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਟਾਇਰ ਤਾਂ ਜੀ ਨੱਬੇ ਪੈਸੇ ਪਏ ਚਾਰੇ।
ਠੀਕ ਹੈ ਜੀ। ਲੈ ਵੀ ਨੱਬੇ ਪੈਸੇ ਟਾਇਰ ਪਏ ਨੇਗੇ। ਤੇ ਹਰਿਆਣਾ ਨੰਬਰ ਹੈਗਾ ਬਾਈ ਜੀ ਇਹ ਪੰਜਾਬ?
ਹਾਂ ਹਾਂਜੀ, ਐਨ ਓ ਸੀ ਮਿਲਦੀ, ਨੰਬਰ ਰਾਜਸਥਾਨ ਦਾ, ਆਰ ਜੇ ਤੇ ਆਰ ਜੇ ਇਕੱਤੀ।
ਠੀਕ ਹੈ ਜੀ, ਰਾਜਸਥਾਨ ਦਾ ਨੰਬਰ। ਠੀਕ ਹੈ ਜੀ, ਆਰ ਜੀ ਇਕੱਤੀ। ਤੇ ਲਓ ਵੀ ਕੰਡੀਸ਼ਨ ਵਧੀਆ ਵੀ ਆ, ਸਾਫ ਵੀ ਆ। ਤੇ ਇਹਦੀ ਡਿਮਾਂਡ ਬਾਈ ਜੀ?
ਹਾਂਜੀ,
ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ ਹੈ ਚਾਰ ਲੱਖ ਪੰਦਰਾਂ ਹਜ਼ਾਰ, ਤਿੰਨ ਲੱਖ ਨੱਬੇ ਹਜ਼ਾਰ ਦਾ ਦੇ ਦੇ।
ਠੀਕ ਹੈ ਜੀ। ਲੈ ਵੀ ਜੀ ਪੱਚੀ ਪੱਚੀ ਹਜ਼ਾਰ ਰੁਪਏ ਦੀ ਪਹਿਲੇ ਦੋ ਟਰੈਕਟਰ ਦੇ ਸੂਟ ਆ, ਮਾਨਤਾਨ ਜ਼ਰੂਰ ਹੋ ਜਾਏਗਾ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਸਪੈਸ਼ਲ ਐਡੀਸ਼ਨ ਵਾਲਾ, ਪਲੱਸ ਵਾਲਾ, ਨਿਊ ਹਾਲੈਂਡ ਜੂਜੀ ਗੇਅਰ ਚ ਆ ਬਾਈ ਜੀ?
ਜੂਜੂ ਗੇਅਰ ਦੀ ਫੁੱਲ ਟਾਪ ਮਾਡਲ ਆ।
ਠੀਕ ਹੈ, ਜੂਜੀ ਗੇਅਰ ਚ ਫੁੱਲ ਟੌਪ ਮਾਡਲ ਆ ਬਾਈ ਜੀ।
ਹਾਂਜੀ, ਜੈਕ ਲੱਗਿਆ ਲੈਫਟ ਵਾਲਾ, ਉਹ ਜੈਕ ਹੁੰਦਾ ਉਹ ਵੀ ਦਿਖਾ ਦੇ।
ਠੀਕ ਹੈ। ਇਹਦੀ ਜਿਵੇਂ ਕਹਦੇ ਇਹ ਟਰੈਕਟਰ ਦੀ ਜ਼ਿਆਦਾ ਮੰਗ ਆ ਨਾ।
ਹਾਂਜੀ, ਬਹੁਤ ਮੰਗ ਹੈ।
ਲੈ ਬਾਈ ਜੀ ਜੈਕ ਦਿਖਾ ਦਈਏ ਤੁਹਾਨੂੰ। ਇਹ ਟਰੈਕਟਰ ਦੀ ਮੰਗ ਵੀ ਬਹੁਤ ਜ਼ਿਆਦਾ ਹੈਗੀ ਜੈਕ ਵਾਲੇ ਟਰੈਕਟਰ ਦੀ। ਤਕਰੀਬਨ ਬਹੁਤ ਜ਼ਿਆਦਾ ਟਰੈਕਟਰ ਮਿਲਦੇ ਨੇਗੇ ਇਦਾਂ ਦੇ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਨਾਲ ਦੇ ਟਾਇਰ ਆ ਜੀ, ਪਝੱਤਰ ਪੈਸੇ ਟਾਇਰ ਪਏ ਆ ਨਾਲ ਦੇ ਐਮ ਆਰ ਐਫ ਦੇ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਮਾਡਲ ਅਠਾਰਾਂ ਜੀ।
ਤੇ ਕਿੰਨੇ ਘੰਟੇ ਚੱਲਿਆ ਤਕਰੀਬਨ ਬਾਈ ਜੀ?
ਇਹ ਪੱਚੀ ਸੌ ਘੰਟਾ ਚੱਲਿਆ ਜੀ।
ਲੈ ਵੀ ਪੱਚੀ ਸੌ ਘੰਟਾ ਕੰਪਨੀ ਰਿਕਾਰਡ ਚੱਲਿਆ ਹੋਇਆ। ਬਾਕੀ ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ, ਪੂਰਾ ਸਾਫ ਹੈਗਾ, ਓਕੇ ਰਿਪੋਰਟ ਚ ਪਿਆ। ਫਸਟ ਕੁਆਲਿਟੀ ਦੇ ਬਾਈ ਜੀ ਇਹ ਵੀ?
ਹਾਂਜੀ ਹਾਂਜੀ, ਸੈਕੰਡ ਸੈਕੰਡ ਪਾਰਟੀ।
ਲੈ ਵੀ ਸੈਕਿੰਡ ਸੈਕੰਡ ਪਾਰਟੀ ਦਾ, ਪੰਜਾਬ ਨੰਬਰ ਆ ਬਾਈ ਜੀ।
ਹਾਂਜੀ। ਹੂੰ।
ਤੇ ਕੀ ਡਿਮਾਂਡ ਆ ਬਾਈ ਜੀ ਦੀ?
ਡਿਮਾਂਡ ਜੀ ਛੇ ਪਚਾਸੀ, ਦੇ ਦਿਆਂਗੇ ਛੇ ਸੱਠ ਦਾ ਜੀ।
ਠੀਕ ਹੈ ਜੀ। ਲੈ ਵੀ ਛੇ ਲੱਖ ਸੱਠ ਹਜ਼ਾਰ ਰੁਪਏ ਦਾ।
ਹੂੰ।
ਤੇ ਅੱਗੇ ਹੈਗਾ ਬਾਈ ਜੀ ਅੱਠ ਸੌ ਪਚਵੰਜਾ।
ਪੰਦਰਾਂ ਮਾਡਲ ਹੈ ਜੀ।
ਲੈ ਵੀ ਪੰਦਰਾਂ ਮਾਡਲ ਆ, ਕੰਡੀਸ਼ਨ ਪੂਰੀ ਸਾਫ਼ ਹੀ ਆ। ਅਗਲੇ ਟਰੈਕਟਰ ਨਾਲ ਤੁਹਾਨੂੰ ਜੱਜ ਕਰਕੇ ਵੀ ਦਿਖਾਵਾਂਗੇ ਬਾਈ ਜੀ ਤੇ ਇਹਦੇ ਤੇ ਉਹਦੇ ਵਿੱਚ ਕਿੰਨਾ ਫਰਕ ਹੈਗਾ। ਤੇ ਚਾਰ ਸਟਾਰ ਹੈਗਾ ਬਾਈ ਜੀ ਤੇ ਪੀ ਬੀ ਤੀਹ ਨੰਬਰ ਹੈਗਾ।
ਹਾਂਜੀ।
ਤੇ ਟਾਇਰ ਬਾਈ ਜੀ ਇਹਦੇ?
ਟਾਇਰ ਇਹਦੇ ਜੀ ਪੋਲੋ ਦੇ ਟਾਇਰ ਹੈਗੇ ਆ ਨੱਬੇ ਪੈਸੇ।
ਠੀਕ ਹੈ ਜੀ, ਪੋਲੋ ਦੇ ਟਾਇਰ ਨੇ ਬਾਈ ਜੀ ਨੱਬੇ ਪੈਸੇ। ਇਹ ਵੀ ਟੌਪ ਮਾਡਲ ਚ ਆ ਜਾਂਦਾ ਹੈਗਾ, ਪੰਦਰਾਂ ਮਾਡਲ ਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਹੈ ਚਾਰ ਪੈਂਤੀ ਜੀ, ਆ ਪੰਜ ਪੈਂਤੀ ਜੀ, ਸੌਰੀ।
ਠੀਕ, ਪੰਜ ਲੱਖ ਪੈਂਤੀ ਹਜ਼ਾਰ।
ਹਾਂਜੀ।
ਤੇ ਕਿੱਥੇ ਤੱਕ ਹੋ ਜੂਗਾ ਮਾਨਤਾਨੇ ਜੀ?
ਪੰਜ ਲੱਖ ਦਸ ਹਜ਼ਾਰ ਦਾ ਦੇ ਦੇਣ।
ਲੈ ਵੀ ਪੰਜ ਦਾ ਹਰੇਕ ਟਰੈਕਟਰ ਚੋਂ ਪੱਚੀ ਪੱਚੀ ਹਜ਼ਾਰ ਰੁਪਏ ਦੇ ਛੂਟ ਆ, ਮਾਨਤਾਨ ਜ਼ਰੂਰ ਹੋ ਜੂਗਾ ਇੱਕ ਵਾਰੀ ਬਾਈ ਜੀ, ਜ਼ਰੂਰ ਆਇਓ।
ਹਾਂਜੀ, ਆ ਕੇ ਚੈੱਕ ਕਰੋ ਟਰੈਕਟਰ।
ਤੇ ਤੇ ਲੈ ਬਾਈ ਜੀ, ਅੱਗੇ ਆ ਗਿਆ ਬਾਈ model, full top model, ਤਿੰਨ ਸਪੀਡ ਵਾਲਾ ਨਾ ਬਾਈ ਜੀ, ਅਲੱਗ ਦੇ ਕਲੱਚ ਵਾਲਾ।
ਹਾਂਜੀ।
ਇਹ ਹਰਿਆਣਾ ਨੰਬਰ ਚ ਬਾਈ ਜੀ, ਪੰਜਾਬ ਚ?
ਇਹ ਜੀ ਪੀ ਵੀ ਤੇਰਾਂ ਪਹਿਲੇ ਨਾ।
ਲੈ ਵੀ ਸੰਗਰੂਰ ਦਾ ਨੰਬਰ ਆ, ਪਹਿਲੇ ਨਾਮ ਆ। ਤੇ ਚਾਲ ਚਲਾਵਾ ਬਾਈ ਜੀ?
ਓਕੇ ਆ ਜੀ, ਨਵਾਂ ਹੀ ਪਿਆ ਜੀ ਇਹ ਤਾਂ, ਚਾਰ ਸੌ ਘੰਟੇ ਚੱਲਿਆ ਸਾਰਾ, ਸਾਢੇ ਤਿੰਨ ਸੌ ਚਾਰ ਸੌ ਚੱਲਿਆ ਜੀ ਇਹ।
ਠੀਕ। ਲੈ ਵੀ ਚਾਰ ਸੌ ਘੰਟਾ ਚੱਲਿਆ ਹੈਗਾ। ਠੀਕ ਆ ਜੀ।
ਹਾਂ।
ਤੇ ਲੈ ਵੀ ਬਾਈ ਮਾਡਲ ਹੈਗਾ, ਨਗਦ ਕੈਸ਼ ਦਾ ਹੈਗਾ।
ਹਾਂਜੀ,
ਤੇ ਲੋਨ ਹੋ ਜਾਊਗਾ ਬਾਈ ਜੀ?
ਹੋ ਜੂਗਾ ਜੀ।
ਠੀਕ ਆ ਜੀ। ਲੈ ਵੀ ਲੋਨ ਹੋ ਜਾਊਗਾ ਤੇ ਕੰਡੀਸ਼ਨ ਪੂਰੀ ਸਾਫ ਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਹਾਂਜੀ, ਡਿਮਾਂਡ ਇਹਦੀ ਹੈਗੀ ਹੈ ਜੀ, ਆਹ ਦਿਖਾ ਦਿਓ, ਬਾਈ ਮਾਡਲ ਸੱਤ ਪਚਾਸੀ,
ਠੀਕ ਆ ਜੀ। ਲੈ ਵੀ ਸੱਤ ਲੱਖ ਪਚਾਸੀ ਨਗਦ ਕੈਸ਼ ਦਾ ਗਾ ਬਾਈ ਜੀ, ਮਾਨਤਾਨ ਹੋ ਜਾਊਗਾ ਬਾਈ ਜੀ।
ਨਗਦ ਕੈਸ਼।
ਤੇ ਅੱਗੇ ਬਾਈ ਜੀ?
ਹਾਂਜੀ, ਅੱਗੇ ਆ ਜਾਓ ਜੀ, ਆਹ ਖੜੇ।
ਲੈ ਵੀ ਅੱਗੇ ਹੈਗਾ ਫਾਰਮ ਟਰੈਕ ਸੱਠ ਦਾ, ਛੋਟੇ ਜ਼ਿਮੀਂਦਾਰੀ ਜ਼ਿਮੀਂਦਾਰ ਵਾਸਤੇ ਪੂਰਾ ਬੈਸਟ ਟਰੈਕਟਰ ਜਿਹਨੂੰ ਆਪਾਂ ਕਹਿ ਲੈਂਦੇ ਹੈਗੇ।
ਸੱਤ
ਤੇ ਇਹ ਮਾਡਲ ਬਾਈ ਜੀ?
ਮਾਡਲ ਦੋ ਹਜ਼ਾਰ ਸੱਤ, ਸਰਸੇ ਦਾ ਨੰਬਰ ਆ, ਫਸਟ ਕੁਆਲਿਟੀ ਹੈ।
ਠੀਕ ਆ ਜੀ। ਲੈ ਵੀ ਅੱਧ ਵਿਚਾਲੇ ਦਾ ਨੰਬਰ ਆ, ਸਰਸੇ ਤੇ ਪੰਜਾਬ ਦੇ ਵਿਚਾਲੇ, ਹਰਿਆਣੇ ਤੇ ਪੰਜਾਬ ਦੇ ਵਿਚਾਲੇ। ਤੇ ਟਾਇਰ ਬਾਈ ਜੀ ਇਹਦੇ?
ਹਾਂਜੀ, ਟਾਇਰ ਅਗਲੇ ਨਵੇਂ ਹੀ, ਪਿਛਲੇ ਹੈਗੇ ਪੈਂਹਠ ਸੱਤਰ ਪੈਸੇ ਜੀ।
ਲੈ ਵੀ ਅਗਲੇ ਨਵੇਂ, ਬੈਕ ਪੈਂਹਠ ਸੱਤਰ ਪੈਸੇ ਟਾਇਰ ਪਏ ਨੇਗੇ, ਵੱਧ ਹੀ ਨੇਗੇ ਤਕਰੀਬਨ।
ਹਾਂ ਹਾਂ, ਰੰਗ ਪੇਂਟ ਦਾ ਰੀਜਨਲ ਆਈ, ਸ਼ੋ ਛੱਪਾ ਸਾਰਾ ਵੇਖੋ ਤੁਸੀਂ ਐਨ।
ਤੇ ਰੰਗ ਪੇਂਟ ਦਾ ਬਾਈ ਜੀ ਇਹ? ਠੀਕ ਆ ਜੀ। ਲੈ ਵੀ ਪੂਰੀ ਸਾਫ ਹੀ ਆ ਸੋ ਬਾਕੀ ਤੁਸੀਂ ਦੇਖ ਵੀ ਸਕਦੇ ਹੋ।
ਹਾਂ, ਡਿਸਟ੍ਰੀਬਿਊਟਰ ਡਬਲ ਲੱਗਿਆ ਹੋਇਆ ਜੀ, ਪੰਜ ਸੱਤ ਹਜ਼ਾਰ ਦਾ ਜੁਗਾੜ ਆ।
ਠੀਕ ਹੈ ਜੀ। ਲੈ ਬਈ ਜੀ, ਤੁਹਾਨੂੰ ਨਾ ਡਬਲ ਡਿਸਟ੍ਰੀਬਿਊਟਰ ਲਵਾਉਣ ਦੀ ਲੋੜ ਨਹੀਂ, ਪਹਿਲਾਂ ਹੀ ਲੱਗਿਆ ਹੋਇਆ ਹੈਗਾ।
ਹਾਂਜੀ,
ਤੇ ਡਿਮਾਂਡ ਬਾਈ ਜੀ ਇਹਦੀ?
ਡਿਮਾਂਡ ਇਹਦੀ ਹੈਗੀ ਹੈ ਜੀ ਦੋ ਲੱਖ ਪਝੱਤਰ ਹਜ਼ਾਰ, ਹਾਂ ਨਾ ਢਾਈ ਲੱਖ ਦਾ ਦੇ
ਠੀਕ ਹੈ ਜੀ। ਲੈ ਬਈ ਜੀ, ਹਾਂ ਜਾਂ ਨਾ, ਢਾਈ ਲੱਖ ਰੁਪਏ ਦਾ ਬਾਈ ਕਹਿੰਦਾ ਦੇਣਾਗਾ, ਹਰਿਆਣੇ ਦਾ ਨੰਬਰ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਪੰਜਾਹ ਪੰਜਾਹ ਡੀ, ਬਾਰਾਂ ਮਾਡਲ ਆ ਬਾਈ ਜੀ।
ਡੀ ਬਾਰਾਂ ਮਾਡਲ,
ਤੇ ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਾਈ ਜੀ। ਲਓ ਬਾਈ ਜੀ, ਚੈੱਕ ਕਰੋ, ਕੰਡੀਸ਼ਨ ਪੂਰਾ ਸਾਫ ਆ।
ਸੱਤਰ ਪਝੱਤਰ ਪੈਸੇ ਟਾਇਰ ਆ ਜੀ।
ਠੀਕ ਆ ਜੀ।
ਹਾਂਜੀ, ਟਰੈਕਟਰ ਸਾਫ ਸੁਥਰਾ।
ਠੀਕ ਆ ਜੀ। ਰਿੰਬ ਰੁੰਬ ਵੀ ਬਾਈ ਜੀ ਸਾਰੇ ਓਰੀਜਨਲ ਨੇ ਜਿੰਨੇ ਵੀ ਹੈਗੇ ਨੇ, ਬਾਕੀ ਚੈੱਕ ਕਰ ਸਕਦੇ ਹੋ ਬਾਈ ਜੀ, ਕੋਈ ਪੇਂਟ ਨਹੀਂ ਹੈਗਾ।
ਹਾਂਜੀ ਹਾਂਜੀ, ਹਾਂ,
ਤੇ ਇਹਦੀ ਠੀਕ ਆ ਜੀ, ਕੀ ਡਿਮਾਂਡ ਹੈ ਜੀ ਇਹਦੀ?
ਸਾਰਾ ਟਰੈਕਟਰ ਓਰੀਜਨਲ ਹੈ। ਇਹ ਦੇ ਦਿਆਂਗੇ ਜੀ ਚਾਰ ਲੱਖ ਤੇ ਪੂਰੇ ਚਾਰ ਦਾ ਦੇ ਦੇਂਗੇ ਜੀ, ਸਵਾ ਚਾਰ ਡਿਮਾਂਡ ਹੈ ਜੀ।
ਲੈ ਸਵਾ ਚਾਰ ਡਿਮਾਂਡ ਹੈ, ਬਾਈ ਕਹਿੰਦਾ ਪੂਰੇ ਚਾਰ ਲੱਖ ਰੁਪਏ ਦਾ ਦੇ ਦਾਂਗੇ।
ਹਾਂਜੀ।
ਤੇ ਅੱਗੇ ਅੱਗੇ ਬਾਈ ਜੀ ਨੌ ਸੌ ਤਰੇਹਠ, ਨੌ ਸੌ ਉਣਹੱਤਰ ਤੇ ਅੱਠ ਸੌ ਪਚਵੰਜਾ ਅੱਜ ਕੱਲ ਸਾਨ ਚ ਚੱਲ ਰਹੇ ਨੇਗੇ।
ਨੌ ਸੌ ਤਰੇਹਠ।
ਇਹ ਹੈਗਾ ਬਾਈ ਜੀ ਨੌ ਸੌ ਤਰੇਹਠ ਤੇ ਪੰਜਾਬ ਦਾ ਨੰਬਰ ਆ ਪੀ ਵੀ ਪੈਂਤੀ। ਤੇ ਟਾਇਰ ਬਾਈ ਜੀ?
ਟਾਇਰ ਨਾਲ ਦੇ ਹੈਗੇ ਆ ਜੀ, ਅੱਸੀ ਪੈਸੇ ਟਾਇਰ ਆ ਜੀ।
ਲੈ ਬਈ ਅੱਸੀ ਪੈਸੇ ਟਾਇਰ ਨਾਲ ਦੇ ਨੇਗੇ, ਸਾਈਡ ਗੇਅਰ ਚ ਆ ਗਿਆ ਬਾਈ ਜੀ, ਅਲੱਗ ਦੇ ਕਲੱਚ ਵਾਲਾ ਗਾ ਤੇ ਪੰਜ ਸਟਾਰ ਆ।
ਹੂੰ।
ਤੇ ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਜੀ ਪੰਜ ਲੱਖ ਅਠਾਸੀ ਹਜ਼ਾਰ ਰੁਪਈਆ ਡਿਮਾਂਡ ਆ।
ਠੀਕ ਆ ਜੀ।
ਤੇ ਸਾਢੇ ਪੰਜ ਲੱਖ ਦਾ ਦੇ ਦੇਂਗੇ ਜੀ। ਹਾਂ ਨਾ,
ਲੈ ਬਈ ਸਾਢੇ ਪੰਜ ਲੱਖ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ।
ਹਾਂ ਨਾ ਜੀ।
ਸਿੱਧੀ ਹਾਂ ਜਾਂ ਨਾ, ਜੱਸ ਜਾਂ ਨੋ।
ਹਾਂਜੀ
ਅਠੱਤੀ ਹਜ਼ਾਰ ਰੁਪਏ ਦੀ ਛੂਟ ਆ ਪਹਿਲੇ ਟਰੈਕਟਰ ਤੋਂ।
ਹਾਂਜੀ।
ਲੈ ਬਾਈ ਜੀ। ਤੇ ਅੱਗੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ ਤਿੰਨ ਸਪੀਡ ਚ, ਅਲੱਗ ਦੇ ਕਲੱਚ ਚ ਤੇ
ਇੱਕੀ ਮਾਡਲ ਆ ਜੀ।
ਇੱਕੀ ਮਾਡਲ ਹੈਗਾ, ਪੰਜ ਸਟਾਰ ਆ ਬਾਈ ਜੀ।
ਹਾਂਜੀ, ਹਰਿਆਣਾ ਨੰਬਰ ਆ, ਐਚ ਆਰ ਪੱਚੀ ਨੰਬਰ ਆ ਜੀ, ਡੱਬ ਵਾਲੀ ਦਾ ਜੀ।
ਬਾਕੀ ਚੈੱਕ ਕਰ ਲਓ ਬਾਈ ਜੀ। ਠੀਕ ਹੈ ਜੀ, ਫਸਟ ਕੁਆਲਿਟੀ ਦਾ।
ਫਸਟ ਪਾਰਟੀ ਆ।
ਠੀਕ ਹੈ ਜੀ। ਤੇ
ਕੰਡੀਸ਼ਨ ਬਿਲਕੁਲ ਓਕੇ ਆ ਜੀ।
ਟਾਇਰ ਬਾਈ ਜੀ ਇਹਦੇ?
ਟਾਇਰ ਨਾਲ ਦੇ ਟਾਇਰ ਪਏ ਜੀ ਅੱਸੀ ਪੈਸੇ।
ਠੀਕ ਹੈ ਜੀ, ਅੱਸੀ ਪੈਸੇ ਟਾਇਰ ਨਾਲ ਦੇ ਪਏ।
ਹਜ਼ਾਰ ਕੁ ਘੰਟਾ ਚੱਲਿਆ ਜੀ।
ਹਜ਼ਾਰ ਕੁ ਘੰਟਾ ਚੱਲਿਆ ਕੰਪਨੀ ਰਿਕਾਰਡ ਬਾਈ ਜੀ।
ਹਾਂ
ਤੇ ਬਾਕੀ ਚੈੱਕ ਕਰ ਲਓ।
ਹਾਂ।
ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ ਜੀ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਈਆ।
ਲੈ ਵੀ ਸੱਤ ਲੱਖ ਤੇ ਪੈਂਹਠ ਹਜ਼ਾਰ ਰੁਪਇਆ। ਤੇ
ਤੇ ਸੱਤ ਲੱਖ ਤੇ ਤੀਹ ਹਜ਼ਾਰ ਦਾ ਦੇ ਦੇਂਗੇ।
ਲੈ ਬਾਈ ਜੀ, ਇਹ ਚੋਂ ਵੀ ਪੈਂਤੀ ਹਜ਼ਾਰ ਰੁਪਇਆ ਇਹ ਚੋਂ ਛੂਟ ਆ ਬਾਈ ਜੀ, ਉਹ ਚੋਂ ਹੈਗੀ ਅਠੱਤੀ ਹਜ਼ਾਰ ਰੁਪਇਆ, ਬਾਕੀ ਇਹ ਚੋਂ ਪੱਚੀ ਪੱਚੀ ਰਹਿ ਗਈ ਹੈਗੀ ਆ।
ਹਾਂਜੀ
ਤੇ ਲੈ ਬਾਈ ਜੀ, ਅੱਗੇ ਹੈਗਾ Swaraj ਅੱਠ ਸੌ ਪਚਵੰਜਾ ਪੰਜ ਸਟਾਰ ਤਿੰਨ ਸਪੀਡ ਵਾਲਾ।
ਹੂੰ,
ਇਹ ਵੀ ਤਿੰਨ ਸਪੀਡ ਚ, ਉਹ ਵੀ ਤਿੰਨ ਸਪੀਡ ਚ ਆਣਾ ਬਾਈ ਜੀ।
ਹਾਂਜੀ।
ਤੇ ਇਹਦੇ ਟਾਇਰ ਬਾਈ ਜੀ?
ਇਹਦੇ ਟਾਇਰ ਤਾਂ ਜੀ ਨਵੇਂ ਹੀ ਪਏ ਆ ਜੀ।
ਠੀਕ ਹੈ ਜੀ। ਕਿੰਨੇ ਘੰਟੇ ਚੱਲੇ ਤਕਰੀਬਨ?
ਪਚਾਨਵੇਂ ਪੈਸੇ ਟਾਇਰ ਪਏ ਆ।
ਠੀਕ ਹੈ ਜੀ।
ਇਹ ਸਾਢੇ ਕੁ ਚਾਰ ਸੌ ਪੰਜ ਸੌ ਘੰਟਾ ਚੱਲਿਆ ਜੀ।
ਲੈ ਵੀ ਸਾਢੇ ਚਾਰ ਸੌ ਪੰਜ ਸੌ ਦੇ ਘੰਟੇ ਦੇ ਕਰੀਬ ਚੱਲਿਆ ਆ।
ਹੂੰ।
ਫਰੰਟ ਰੇਡੀਅਲ ਟਾਇਰ ਨੇ ਨਾ ਬਾਈ ਜੀ?
ਹਾਂਜੀ।
ਠੀਕ ਹੈ ਜੀ, ਫਰੰਟ ਰੇਡੀਅਲ ਟਾਇਰ ਨੇਗੇ ਤੇ ਬਾਈ ਪਲੱਸ ਤੇਈ।
ਫਾਈਬਰ ਆਰਡਰ ਲੱਗਿਆ ਪਿਆ ਜੀ। ਹਾਂਜੀ।
ਤੇ ਕੀ ਡਿਮਾਂਡ ਆ ਬਾਈ ਜੀ ਦੀ?
ਇਹ ਦੇ ਦਿਆਂਗੇ ਜੀ ਸਾਢੇ ਸੱਤ ਲੱਖ ਰੁਪਏ ਦੇ।
ਲੈ ਵੀ ਸਾਢੇ ਸੱਤ ਲੱਖ ਰੁਪਏ ਦਾ ਬਾਈ ਕਹਿੰਦਾ ਦੇ ਦਾਂਗੇ।
ਹਾਂਜੀ, ਪੈਂਤੀ ਹਜ਼ਾਰ ਦੀ ਛੂਟ ਆਈ ਹੈ ਤੇ।
ਸੱਤ ਪਚਾਸੀ ਡਿਮਾਂਡ ਹੈਗੀ, ਸੱਤ ਲੱਖ ਪਚਾਸੀ ਹਜ਼ਾਰ ਰੁਪਇਆ।
ਹਾਂ, ਐਨ ਓ ਸੀ ਮਿਲ ਜੂਗੀ, ਨੰਬਰ ਆਰ ਜੇ ਇਕੱਤੀ ਹੈ ਜੀ।
ਠੀਕ ਹੈ ਜੀ, ਆਰ ਜੀ ਇਕੱਤੀ ਰਾਜਸਥਾਨ ਦਾ ਨੰਬਰ ਆ ਬਾਈ ਜੀ।
ਇਕੱਤੀ ਲੋਕਲ ਹੀ ਨੰਬਰ ਹੈ ਜੀ ਸਾਡਾ।
ਠੀਕ ਹੈ ਜੀ। ਤੇ ਅੱਗੇ ਅੱਗੇ ਬਾਈ ਜੀ Swaraj ਅੱਠ ਸੌ ਪਚਵੰਜਾ। ਤੁਹਾਨੂੰ ਆਖਿਆ ਜੀ ਬਾਈ ਜੀ, ਜਿਵੇਂ ਆਪਾਂ ਪਹਿਲੇ ਵੀ ਜਿੰਨੇ ਟਰੈਕਟਰ ਮਿਲਣਗੇ ਤੁਹਾਨੂੰ ਸਾਰੇ ਜ਼ਿਆਦਾ ਅੱਠ ਸੌ ਪਚਵੰਜਾ ਟਰੈਕਟਰ ਮਿਲਣਗੇ ਬਾਈ ਕੋਲੇ, ਤੇ ਅੱਠ ਸੌ ਪਚਵੰਜਾ ਜਿਹੜੀ ਵੀ ਡਿਮਾਂਡ ਕੋਈ ਤੁਹਾਨੂੰ ਤੁਹਾਨੂੰ ਹਾਜ਼ਰ ਕਰ ਦਾਂਗੇ ਨਾ ਬਾਈ ਜੀ।
ਬਾਰਾਂ ਮਾਡਲ। ਹਾਂਜੀ।
ਤੇ ਲਓ ਬਾਈ ਜੀ, ਇਹ ਕਿੰਨੇ ਮਾਡਲ ਆ ਬਾਈ ਜੀ?
ਇਹ ਬਾਰਾਂ ਮਾਡਲ ਹੈ।
ਲੈ ਵੀ ਬਾਰਾਂ ਮਾਡਲ ਹੈਗਾ। ਕੰਡੀਸ਼ਨ ਤੁਸੀਂ ਚੈੱਕ ਕਰ ਸਕਦੇ ਬਈ ਟਰੈਕਟਰ ਦੀ, ਪੂਰਾ ਸਾਫ ਹੈਗਾ ਤੇ ਵੇਟ ਵਗੈਰਾ ਬੈਕ ਬੈਕ ਸਾਈਡ ਤੇ ਲੱਗੇ ਹੋਏ ਨੇ। ਤੇ ਟਾਇਰ ਬਾਈ ਜੀ?
ਟਾਇਰ ਹੋਣਗੇ ਜੀ ਅੱਸੀ ਪਚਾਸੀ ਪੈਸੇ।
ਠੀਕ ਹੈ ਜੀ, ਅੱਸੀ ਪਚਾਸੀ।
ਗੁੱਡੀਅਰ ਦੇ ਟਾਇਰ ਆ ਜੀ ਚਾਰੇ, ਅਗਲੇ ਬੀਕੇਟੀ ਦੇ ਚੌੜੇ ਪਾਏ ਹੋਏ ਆ।
ਠੀਕ ਠੀਕ ਹੈ ਜੀ। ਰੇਡੀਅਲ ਫਰੰਟ ਟਾਇਰ ਨੇ ਕਿ ਬਾਈ ਜੀ, ਵਧੀਆ ਵਾਲੇ ਟਾਇਰ ਨੇ।
ਹਾਂ
ਬਾਕੀ ਅੱਜ ਕੱਲ ਇਹ ਮੁੰਡਿਆਂ ਨੂੰ ਕਰੇਜ ਹੀ ਹੈ ਟਾਇਰਾਂ ਦਾ ਵੀ।
ਹਾਂਜੀ।
ਤੇ ਪੀਵੀ ਸੱਠ ਨੰਬਰ ਹੈਗਾ, ਬਾਰਾਂ ਮਾਡਲ ਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਚਾਰ ਪਚਵੰਜਾ ਡਿਮਾਂਡ ਆ ਜੀ, ਚਾਰ ਪੈਂਤੀ ਦਾ ਦੇ ਦੇ।
ਠੀਕ ਹੈ ਜੀ। ਠੀਕ ਹੈ ਜੀ। ਲੈ ਵੀ ਚਾਰ ਲੱਖ ਪੈਂਤੀ ਹਜ਼ਾਰ ਰੁਪਏ ਦਾ ਬਾਈ ਕਹਿੰਦਾ ਟਰੈਕਟਰ ਦੇ ਦਾਂਗੇ।
ਮਾਡਲ ਆਰ ਜੇ ਇਕੱਤੀ,
ਠੀਕ ਹੈ ਜੀ। ਠੀਕ ਹੈ ਜੀ। ਤੇ ਪੰਜ ਸਟਾਰ ਨਵਾਂ ਟਰੈਕਟਰ ਹੈ ਇਹ ਵੀ ਆਪਣਾ ਜੀ।
ਬਿਲਕੁਲ ਨਵਾਂ ਟਰੈਕਟਰ ਹੈ ਜੀ। ਹਾਂ, ਸਾਰਾ ਦਿਖਾ ਦੇ।
ਠੀਕ ਹੈ। ਲੈ ਵੀ ਦੇਖ ਲਓ, ਚੈੱਕ ਕਰ ਲਓ ਬਾਈ ਜੀ। ਫਰੰਟ ਇਹਦੇ ਵੀ ਰੇਡੀਅਲ ਟਾਇਰ ਨੇ, ਹੈ ਨਵੇਂ ਨੇਗੇ। ਤੇ ਬੈਕ ਟਾਇਰ ਬਾਈ ਜੀ?
ਬੈਕ ਟਾਇਰ ਨਾਲ ਦੇ ਅੱਸੀ ਪੈਸੇ ਟਾਇਰ ਹੈਗੇ।
ਠੀਕ ਹੈ ਜੀ, ਬੈਕ ਟਾਇਰ ਹੈਗੇ ਨੇ ਨਾਲ ਦੇ ਅੱਸੀ ਪੈਸੇ। ਤੇ ਲੈ ਵੀ ਪੂਰਾ ਚੈੱਕ ਕਰ ਲਓ।
ਮਗਰਾੜ ਮਗਰੂੜ ਦਿਖਾਓ ਜੀ ਕਿੰਨੇ ਸਾਫ ਆ।
ਤੇ ਬਹੁਤ ਜ਼ਿਆਦਾ ਘੱਟ ਖੇਤੀ ਤੇ ਯੂਜ਼ ਹੋਇਆ ਟਰੈਕਟਰ ਹੈਗਾ। ਤੇ ਬਾਕੀ ਤੁਸੀਂ ਡਬਲ ਵਗੈਰਾ ਦੇਖ ਲਓ, ਬਹੁਤ ਘੱਟ ਯੂਜ਼ ਜਿਵੇਂ ਆਪਾਂ ਕਹੀਏ। ਡਬਲ ਡਿਸਟ੍ਰੀਬਿਊਟਰ ਹੈਗਾ, ਟੌਪ ਮਾਡਲ ਹੈਗਾ ਵੀ ਬਾਈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਸਾਢੇ ਛੇ ਡਿਮਾਂਡ ਆ ਜੀ, ਛੇ ਪੰਦਰਾਂ ਦਾ ਦੇ ਦਿਆਂਗੇ ਜੀ, ਪੈਂਤੀ ਹਜ਼ਾਰ ਰੁਪਏ ਡਿਸਕਾਊਂਟ ਹੈ।
ਠੀਕ ਹੈ ਜੀ। ਲੈ ਬਾਈ ਜੀ, ਇਹ ਚੋਂ ਵੀ ਪੈਂਤੀ ਹਜ਼ਾਰ ਰੁਪਇਆ ਡਿਸਕਾਊਂਟ ਹੈਗਾ। ਰਾਜਸਥਾਨ ਦਾ ਨੰਬਰ ਆ ਬਾਈ ਜੀ, ਆਰ ਜੇ।
ਆਰ ਜੇ ਇਕੱਤੀ ਲੋਕਲ ਨੰਬਰ ਆ ਜੀ ਤੁਹਾਡਾ, ਪਹਿਲੇ ਨਵਾਂ ਜੀ।
ਠੀਕ ਹੈ ਜੀ। ਫਸਟ ਕੁਆਲਿਟੀ ਦਾ ਬਾਈ ਜੀ ਇਹ ਵੀ? ਇਹ ਵੀ ਪਹਿਲੇ ਨਵਾਂ।
ਐਨਓਸੀ ਵਗੈਰਾ ਦੇਵਾਂਗੇ ਜਿੱਥੋਂ ਦੀ ਚਾਹੀਦੀ,
ਠੀਕ ਹੈ, ਐਨਓਸੀ ਮਿਲ ਜੂਗੀ ਬਾਈ ਜੀ, ਬੀਮਾ ਤੁਹਾਡਾ ਹੋਊਗਾ, ਕਾਪੀ ਕਾਗਜ਼ਾਂ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ।
ਫੁੱਲ ਗਾਰੰਟੀ, ਨਾ ਹੋਣ ਤਾਂ ਹੀ ਜ਼ਿੰਮੇਵਾਰੀ ਹੈ ਜੀ ਸਰ।
ਠੀਕ ਆ ਬਾਈ ਜੀ। ਤੇ ਉਹ ਇਹਨਾਂ ਤੋਂ ਬਿਨਾਂ ਕੋਈ ਹੋਰ ਟਰੈਕਟਰ ਜੇ ਵਾਲੇ ਨੇ ਮੰਗਵਾਉਣਾ ਹੋਵੇ, ਉਹਦੀ ਵੀ ਡਿਮਾਂਡ ਕਰ ਸਕਦਾ ਜੀ, ਜੇ ਜੇ ਵੇਚਣਾ ਹੋਵੇ ਕਿਸੇ ਨੇ?
ਹਾਂ, ਕਰ ਸਕਦੇ, ਉਹ ਵੀ ਦੱਸ ਸਕਦਾ ਜੀ, ਫੋਟੋ ਪਾ ਕੇ ਫੋਨ ਕਰ ਲੈ।
ਠੀਕ ਹੈ ਜੀ। ਲਓ ਬਾਈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ ਸਾਰੇ ਦਰਸ਼ਕਾਂ ਦਾ ਵੀ ਧੰਨਵਾਦ।
ਠੀਕ ਹੈ ਬਾਈ, ਧੰਨਵਾਦ ਬਾਈ ਜੀ। ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।